ਚੰਨੀ ਸਾਹਿਬ, ਸਰ, ਦੋ ਮਿੰਟ, ਮੈਨੂੰ ਪਤਾ। ਹੋ ਬੱਲੇ ਬੱਲੇ ਹੋ ਗਈ ਏ, ਓਏ ਹੋਏ, ਹੋ ਬੱਲੇ ਬੱਲੇ ਹੋ ਗਈ ਏ, ਹੋ ਬੱਲੇ ਬੱਲੇ ਹੋ ਗਈ ਏ, ਹੋ ਬੱਲੇ ਬੱਲੇ ਹੋ ਗਈ ਏ। ਸਾਡਾ ਮੁੱਖ ਮੰਤਰੀ ਬਣਿਆ ਚੰਨੀ, ਚੰਨੀ ਸੀਐਮ ਏ।
ਉਹ ਬੱਲੇ ਬੱਲੇ ਹੋ ਗਈ ਓਏ ਹੋਏ ਹੋਏ, ਸਾਡਾ ਸੀਐਮ ਬਣਿਆ ਚੰਨੀ,
ਬੱਲੇ ਬੱਲੇ ਹੋ ਗਈ ਏ, ਹੋ ਬੱਲੇ ਬੱਲੇ ਹੋ ਗਈ ਏ, ਹੋ ਬੱਲੇ ਬੱਲੇ ਹੋ ਗਈ ਏ।
ਓਏ ਹੋਏ,
ਸਾਡਾ ਚੰਨੀ ਬਣਿਆ ਸੀਐਮ, ਬੱਲੇ ਬੱਲੇ ਹੋ ਗਈ ਏ।
ਇਹ ਆਹਾ, ਇਹ ਆਹਾ।
Thank you Deep ji, thank you. Channi Sahib, CM Sahib, CM ਸਾਹਿਬ, ਜਿਸ ਦਿਨ ਤੁਸੀਂ ਤਿੰਨ ਦਿਨ ਪਹਿਲਾਂ ਆਨਰੇਬਲ ਰਾਹੁਲ ਗਾਂਧੀ ਜੀ ਤੁਹਾਨੂੰ ਅਨਾਉਂਸ ਕਰਕੇ ਗਏ ਸੀ, ਅਸੀਂ ਸੜਕ ਦੇ ਉੱਤੇ ਇਹ ਬੋਲੀਆਂ ਪਾ ਕੇ ਭੰਗੜੇ ਪਾਏ ਸੀ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਅੱਜ ਤੁਸੀਂ ਦਿਖਾ ਦਿੱਤਾ ਆ ਕਿ ਗਿੱਲ ਹਲਕੇ ਦੀ ਕੀ ਸਟਰੈਂਥ ਹੈ। ਆਪਾਂ ਹਰ ਰੋਜ਼ ਜ਼ਿਕਰ ਕਰਦੇ ਹਾਂ, ਹਰ ਰੋਜ਼ ਰੈਲੀਆਂ ਕਰਦੇ ਹਾਂ, ਹਰ ਰੋਜ਼ ਘਰਾਂ 'ਚ ਗੱਲ ਕਰਦੇ ਹਾਂ ਕਿ ਜਿਸ ਦਿਨ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਨੇ, ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਕੰਮਾਂ ਦੀਆਂ ਹਨੇਰੀਆਂ ਲਿਆਤੀਆਂ। ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਬਿਜਲੀ ਦੇ ਬਿੱਲ ਘੱਟ ਹੋਏ ਕਿ ਨਹੀਂ ਹੋਏ? ਉੱਚੀ ਆਵਾਜ਼ 'ਚ ਕਰਕੇ ਦੱਸੋ, ਏਦਾਂ ਨਹੀਂ ਪਤਾ ਲੱਗਦਾ। ਤੁਹਾਡੇ ਬਿਜਲੀ ਦੇ ਬਿੱਲ ਘੱਟ ਹੋਏ ਕਿ ਨਹੀਂ ਹੋਏ? ਸਨਦਾਂ ਮਿਲ ਰਹੀਆਂ ਨੇ ਤੁਹਾਨੂੰ ਕਿ ਨਹੀਂ? ਪਾਣੀ ਦੇ ਬਿੱਲ ਜਿਹੜੇ ਨੇ ਉਹ ਮਾਫ ਹੋਏ, ਪੀਣ ਵਾਲਾ ਪਾਣੀ ਸਸਤਾ ਹੋਇਆ। ਸੋ ਮੈਂ ਤੁਹਾਡੇ ਨਾਲ ਜ਼ਿਆਦਾ ਸਮਾਂ ਨਹੀਂ ਲਾਉਣਾ, ਮੈਂ ਤਾਂ ਤੁਹਾਨੂੰ ਮਿਲਦਾ ਹੀ ਰਹਿਣਾ। ਆਪਾਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਵਿਚਾਰ ਸੁਣਨੇ ਆ। ਸਟੇਜ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਲਾਪਰਾ ਸਾਹਿਬ, ਕੈਪਟਨ ਹਾਰਾ ਤੇ ਹੋਰ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੋ, ਤੁਸੀਂ ਸਾਰੇ ਸਟੇਜ ਤੇ ਸੁਸ਼ੋਭਿਤ ਹੋ। ਹੁਣ ਮੈਂ ਬੇਨਤੀ ਕਰੂੰਗਾ ਪੰਜਾਬ ਦੇ ਬਹੁਤ ਹੀ ਪੜ੍ਹੇ ਲਿਖੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਤੁਸੀਂ ਵਿਚਾਰ ਸੁਣਨੇ ਆ। ਪਹਿਲਾਂ ਮੈਂ ਦੋ ਤਿੰਨ ਨਾਅਰੇ ਲਾਉਣੇ ਆ ਐਂਡ ਗੱਜ ਕੇ ਆਵਾਜ਼ ਕਰਿਓ, ਬੋਲੇ ਸੋ ਨਿਹਾਲ। ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ। ਹੁਣ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ, ਜਿਹੜੇ ਇਕੱਲੇ ਪੰਜਾਬ ਦੇ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਮੁੱਖ ਮੰਤਰੀਆਂ ਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਪੰਜਾਬ ਦੇ ਮੁੱਖ ਮੰਤਰੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਸਰਦਾਰ ਚਰਨਜੀਤ ਸਿੰਘ ਚੰਨੀ।
ਰੋਹਿਤ, ਰਹਿਣ ਦੇ, ਕਰ ਰਿਹਾ ਮੈਂ। ਹਾਂ ਹਾਂ, ਯੈਸ। ਨਹੀਂ ਨਹੀਂ।
ਪਰਮ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਵੈਦ ਜੀ, ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਸਾਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬੀਬੀਓ, ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਆਮਦ ਦੇ ਵਿੱਚ ਇਕੱਠੇ ਹੋ ਕੇ ਬੈਠੇ। ਬਹੁਤ ਜੋਸ਼ ਔਰ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੈਦ ਸਾਹਿਬ ਨੂੰ ਜਿਤਾਉਣ ਵਾਸਤੇ ਆਏ ਹੋਏ ਹੋ। ਚੁੱਪ ਕਰਾਇਓ ਜਰਾ ਇੱਧਰ ਜਿਹੜੇ ਬੋਲਦੇ। ਆ ਵੀਰੇ, ਆ ਜਾਣ ਦਿਓ ਅੱਗੇ ਸਾਰਿਆਂ ਨੂੰ। ਉਹ ਪਿੱਛੇ ਵੀ ਜਿਹੜੇ ਯਾਰ ਪਿੱਛੇ ਰੋਕੇ ਵੇ ਆ ਬੰਦੇ, ਆ ਜਾਣ ਦਿਓ। ਪੁਲਿਸ ਵਾਲੇ ਪਾਸੇ ਹੋ ਜਾਓ ਵੀਰ।
ਬੈਠੋ ਬੈਠੋ, ਫਟਾਫਟ ਬੈਠੋ, ਬੈਠੋ ਯਾਰ, ਬੈਠੋ ਬੈਠੋ।
ਐ- ਇੰਨੀ ਚੈਕਿੰਗ ਦੀ ਲੋੜ ਨਹੀਂ ਹੈ, ਕਿਹਨੇ ਗੋਲੀ ਮਾਰਨੀ ਇੱਥੇ ਕਿਸੇ ਨੂੰ। ਆ ਜਾਓ, ਆ ਜਾਣ ਦਿਓ।
ਚੰਨੀ ਜਿੰਦਾਬਾਦ,
ਆ ਵੀਰੇ, ਖੋ- ਖਾਲੀ ਕਰ ਦਿਓ ਆ ਜਗ੍ਹਾ, ਆ ਜਾਣ ਦਿਓ ਬੰਦਿਆਂ ਨੂੰ ਪਿੱਛੇ ਰੋਕੇ ਵੇ ਤੁਸੀਂ।
ਚੰਨੀ ਤੇਰੀ ਸਾਹ ਤੇ ਪਹਿਰਾ ਦੇਂਗੇ ਠੋਕ ਕੇ, ਚੰਨੀ ਤੇਰੀ ਸਾਹ ਤੇ ਪਹਿਰਾ ਦੇਂਗੇ ਠੋਕ ਕੇ, ਚੰਨੀ ਤੇਰੀ ਸਾਹ ਤੇ ਪਹਿਰਾ ਦੇਂਗੇ ਠੋਕ ਕੇ।
ਇੱਕ ਸੌ ਗਿਆਰਾਂ ਦਿਨਾਂ ਮਿਲੇ ਹੈ
ਦੁਕਾਨ ਸਾਹਿਬ ਸੰਘਰਸ਼
ਮੁੱਖ ਮੰਤਰੀ ਬਣਨ ਵਾਸਤੇ, ਤੇ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਹਰ ਉਹ ਮਸਲਾ ਹੱਲ ਕਰਿਆ ਹੈ, ਜਿਹਦੇ ਨਾਲ ਆਮ ਗਰੀਬ ਮਿਡਲ ਕਲਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਫਾਇਦਾ ਹੁੰਦਾ ਹੈ। ਬਿਜਲੀ ਦੇ ਬੜੇ ਬੜੇ ਬਿੱਲ ਆਉਂਦੇ ਸੀ, ਬਹੁਤ ਬਕਾਏ ਖੜੇ ਸੀ ਲੋਕਾਂ ਦੇ, ਬਿਜਲੀ ਦੇ ਕਨੈਕਸ਼ਨ ਕੱਟ ਹੋ ਰਹੇ ਸੀ। ਜਿਸ ਦਿਨ ਮੁੱਖ ਮੰਤਰੀ ਬਣਿਆ, ਉਸ ਦਿਨ ਤੱਕ ਦੇ ਸਾਰੇ ਬਕਾਏ ਮਾਫ ਕਰ ਦਿੱਤੇ। ਦੋ ਕਿਲੋਵਾਟ ਤੱਕ ਦੇ ਪੰਦਰਾਂ ਸੌ ਕਰੋੜ ਰੁਪਈਆ ਲੋਕਾਂ ਨੂੰ ਫਾਇਦਾ ਹੋਇਆ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਅਕਾਲੀ ਦਲ ਨੇ ਜਿਹੜੇ ਮਹਿੰਗੇ ਸਮਝੌਤੇ ਕੀਤੇ ਹੋਏ ਸੀ, ਜਿਹਦੇ ਨਾਲ ਪੰਜਾਬ ਦੀ ਅਰਥ ਵਿਵਸਥਾ ਵਿਗੜ ਰਹੀ ਸੀ, ਬਿਜਲੀ ਦੇ ਸਾਰੇ ਸਮਝੌਤੇ ਰੱਦ ਕਰਕੇ ਬਿਜਲੀ ਸਸਤੀ ਖਰੀਦਣੀ ਸ਼ੁਰੂ ਕੀਤੀ ਹੈ ਤੇ ਤਿੰਨ ਰੁਪਏ ਰੇਟ ਬਿਜਲੀ ਦਾ ਘਟਾਇਆ ਹੈ। ਹੁਣ ਤੁਹਾਡੇ ਬਿੱਲ ਹੈ ਜਿਹੜੇ ਪਹਿਲਾਂ ਨਾਲੋਂ ਘੱਟ ਆ ਰਹੇ ਹੈ। ਕਿਸੇ ਨੂੰ ਹਜ਼ਾਰ ਦਾ ਫਾਇਦਾ ਹੋ ਰਿਹਾ, ਕਿਸੇ ਨੂੰ ਦੋ ਹਜ਼ਾਰ ਦਾ, ਕਿਸੇ ਨੂੰ ਦਸ ਹਜ਼ਾਰ ਦਾ। ਹਰ ਘਰ ਨੂੰ ਬਿਜਲੀ ਦੇ ਘੱਟ ਰੇਟਾਂ ਦਾ ਫਾਇਦਾ ਹੋ ਰਿਹਾ ਹੈ। ਪਾਣੀ ਦੇ ਤੁਹਾਡੇ ਪੁਰਾਣੇ ਬਕਾਏ ਸਾਰੇ ਮਾਫ ਕਰਤੇ। ਹੁਣ ਤੁਸੀਂ ਪੁਰਾਣ ਪਾਣੀ ਦਾ ਬਕਾਇਆ ਕੋਈ ਨਹੀਂ ਦੇਣਾ। ਅੱਗੇ ਵਾਸਤੇ ਪਾਣੀ ਦਾ ਰੇਟ ਪੰਜਾਹ ਰੁਪਏ ਫਿਕਸ ਕਰਤਾ ਹੈ, ਪਹਿਲਾਂ ਢਾਈ ਸੌ ਵੀ ਸੀਗਾ, ਇੱਕ ਸੌ ਸੱਠ ਵੀ ਸੀ। ਪਾਣੀ ਦੀਆਂ ਟੈਂਕੀਆਂ ਦੇ ਬਿੱਲ ਮਾਫ ਕਰਤੇ ਹੈ। ਆ ਪਾਣੀ ਦੀ ਟੈਂਕੀ ਖੜੀ ਹੈ, ਇਹਦੇ ਪਰ ਜਿਹੜੀ ਮੋਟਰ ਲੱਗੀ ਵੀ ਹੈ, ਇਹਦਾ ਲੱਖਾਂ ਰੁਪਇਆ ਬਿੱਲ ਆਉਂਦਾ ਸੀ, ਲੋਕਾਂ ਪਰ ਪੈਂਦਾ ਸੀ। ਹੁਣ ਇਹਦਾ ਬਿੱਲ ਜਾ ਕੇ ਪੁੱਛਿਓ, ਜ਼ੀਰੋ ਆਉਂਦਾ ਹੈ। ਅੱਗੇ ਨੂੰ ਵੀ ਕਦੇ ਨਹੀਂ ਆਉਣਾ, ਪੁਰਾਣੇ ਵੀ ਬਕਾਏ ਮਾਫ ਕਰਤੇ ਹੈ। ਦਸ ਰੁਪਏ ਇੱਕ ਲੀਟਰ ਦੇ ਮਗਰ ਪੈਟਰੋਲ ਸਸਤਾ ਕਰਿਆ ਹੈ। ਤੇਲ ਪਵਾਉਣ ਜਾਓ, ਦਸ ਲੀਟਰ ਪਵਾਓ, ਸੌ ਰੁਪਇਆ ਮੌਕੇ ਪਰ ਬਚਦਾ ਹੈ। ਪੰਜ ਰੁਪਏ ਲੀਟਰ ਡੀਜ਼ਲ ਸਸਤਾ ਕਰਿਆ ਹੈ, ਡਰਮ ਭਰਾ ਲਓ, ਹਜ਼ਾਰ ਰੁਪਇਆ ਬਚਦਾ ਹੈ। ਖੱਡ ਪਰ ਰੇਤਾ ਸਾਢੇ ਪੰਜ ਰੁਪਏ ਕਰਤਾ, ਬਾਈ ਰੁਪਏ ਵਿਕਦਾ ਸੀ। ਹਰ ਗੱਲ ਦੇ ਵਿੱਚ ਆਮ ਲੋਕਾਂ ਨੂੰ ਰਾਹਤ ਦਿੱਤੀ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਆਮ ਆਦਮੀ ਵਾਲੇ ਕਹਿੰਦੇ ਜੀ ਅਕਾਲੀ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਹੁਣ ਸਾਨੂੰ ਦੇਖੋ। ਮੈਂ ਕਹਿੰਦਾ ਤੁਸੀਂ ਕੈਪਟਨ ਵੀ ਦੇਖ ਲਿਆ, ਬਾਦਲ ਵੀ ਦੇਖ ਲਿਆ, ਸਾਨੂੰ ਤਾਂ ਇੱਕ ਸੌ ਗਿਆਰਾਂ ਦਿਨੇ ਦੇਖਿਆ, ਸਾਨੂੰ ਪੂਰਾ ਟਾਈਮ ਦੇ ਕੇ ਦੇਖੋ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਚੰਨੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਚੰਨੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਕੁਲਦੀਪ ਸਿੰਘ ਵੈਦ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਵੈਦ ਜਿੰਦਾਬਾਦ।
ਹਰ ਪਰਿਵਾਰ ਨੂੰ ਐਡੀ ਰਾਹਤ ਮਿਲੀ ਹੈ ਕਿ ਜੇ ਪੰਜ ਸਾਲ ਮਿਲ ਗਏ ਤਾਂ ਪੰਜਾਬ ਦੀ ਕਾਇਆ ਪਲਟ ਹੋ ਜਾਏਗੀ। ਪੰਜਾਬ ਦੇ ਵਿੱਚ ਵਿਕਾਸ ਦੇ ਰਸਤੇ ਖੋਲਾਂਗੇ। ਇੱਕ ਅਸੀਂ ਫੈਸਲਾ ਕੀਤਾ ਹੈ, ਆਪਣਾ ਲੋਕ ਹਿੱਤ ਦਾ ਰਾਜ ਹੈ, ਵੈਲਫੇਅਰ ਸਟੇਟ ਹੈ। ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਤੁਸੀਂ ਮੌਕਾ ਦਿੱਤਾ ਤਾਂ ਪੜ੍ਹਾਈ ਮੁਫਤ ਕਰਨੀ ਹੈ। ਆਟਾ ਦਾਲ ਦੇ ਨਾਲ ਗਰੀਬੀ ਨਹੀਂ ਚੱਕੀ ਜਾਂਦੀ, ਆਟਾ ਦਾਲ ਵੀ ਜ਼ਰੂਰੀ ਹੈ, ਲੇਕਿਨ ਜਦ ਤੱਕ ਪੜ੍ਹਾਈ ਸਾਡੇ ਨੌਜਵਾਨ ਮੁੰਡਿਆਂ ਨੂੰ ਚੰਗੀ ਐਜੂਕੇਸ਼ਨ ਨਹੀਂ ਮਿਲਦੀ, ਜਦ ਤੱਕ ਰੋਜ਼ਗਾਰ ਤੇ ਨੌਕਰੀਆਂ ਨਹੀਂ ਮਿਲਦੀਆਂ, ਗਰੀਬੀ ਨਹੀਂ ਚੱਕੀ ਜਾ ਸਕਦੀ। ਇਸ ਕਰਕੇ ਗਰੀਬੀ ਚੱਕਣ ਵਾਸਤੇ ਹਰ ਸਰਕਾਰੀ ਕਾਲਜ, ਸਕੂਲ, ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਫ੍ਰੀ ਹੋਏਗੀ, ਇਹ ਤੁਹਾਡੇ ਨਾਲ ਵਾਅਦਾ ਕਰ ਰਿਹਾ। ਤੇ ਨਾਲ ਨਾਲ ਐਸਸੀ ਸਕਾਲਰਸ਼ਿਪ ਚੱਲਦਾ ਰਹੇਗਾ ਤੇ ਤਕੜਾ ਕਰਾਂਗੇ, ਲੇਕਿਨ ਬੀਸੀ ਸਕਾਲਰਸ਼ਿਪ ਵੀ ਸ਼ੁਰੂ ਕਰਾਂਗੇ। ਤੇ ਜਨਰਲ ਕੈਟਾਗਰੀ ਦੇ ਜਿਹੜੇ ਗਰੀਬ ਲੋਕ ਹੈ, ਜਿਹੜੇ ਲੋੜਵੰਦ ਹੈ, ਮਿਡਲ ਕਲਾਸ ਦੇ ਲੋਕ ਹੈ, ਉਹਨਾਂ ਵਾਸਤੇ ਵੀ ਜਨਰਲ ਕੈਟਾਗਰੀ ਸਕਾਲਰਸ਼ਿਪ ਸਕੀਮ ਚਲਾਵਾਂਗੇ, ਜਿਹਦੇ ਨਾਲ ਉਹ ਨੌਜਵਾਨ ਮੁੰਡੇ ਵੀ ਪੜ੍ਹ ਕੇ ਤਰੱਕੀ ਕਰ ਸਕਣ, ਉਹਨਾਂ ਨੂੰ ਵੀ ਰੋਜ਼ਗਾਰ ਮਿਲੇ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਗਰੀਬ ਜਿਹੜਾ ਗਰੀਬ ਹੈ, ਗਰੀਬ ਗਰੀਬ ਹੈ ਯਾਰ, ਇੰਨਾ ਨਾ ਕਰੋ। ਗਰੀਬ ਗਰੀਬ ਹੈ, ਚਾਹੇ ਉਹ ਮਿਡਲ ਕਲਾਸ ਦਾ ਹੈ, ਚਾਹੇ ਉਹ ਕਿਸਾਨ ਦਾ ਮੁੰਡਾ ਹੈ, ਚਾਹੇ ਉਹ ਕਿਸੇ ਉੱਚ ਜਾਤੀ ਦਾ ਮੁੰਡਾ ਹੈ, ਲੇਕਿਨ ਸਾਰਿਆਂ ਵਾਸਤੇ ਰਾਹਤ ਦੇਣੀ ਸਰਕਾਰਾਂ ਦਾ ਫਰਜ਼ ਹੁੰਦਾ ਹੈ। ਨਾਲ ਨਾਲ ਸਿਹਤ ਸਹੂਲਤਾਂ ਬਹੁਤ ਜ਼ਰੂਰੀ ਹੈ। ਹਰ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਆਪਣੇ ਨਾਗਰਿਕਾਂ ਦੀ ਸਿਹਤ ਦਾ ਧਿਆਨ ਰੱਖੇ, ਉਹਨਾਂ ਦਾ ਮੁਫਤ ਇਲਾਜ ਕਰਾਵੇ। ਇਸ ਕਰਕੇ ਕਿਸੇ ਦਾ ਪਿੱਤਾ ਬਦਲਣਾ ਹੈ, ਕਿਸੇ ਨੇ ਗੁਰਦੁਆਰਾ ਗੁਰਦਾ ਬਦਲਾਉਣਾ ਹੈ, ਕਿਸੇ ਨੂੰ ਕੋਈ ਬਿਮਾਰੀ ਹੈ, ਉਸ ਦਾ ਇਲਾਜ ਨਹੀਂ ਕਰਾ ਸਕਦਾ, ਪੈਸੇ ਨਹੀਂ ਹੈ, ਇਸ ਕਰਕੇ ਹਸਪਤਾਲ ਚਲੇ ਜਾਓ, ਹਸਪਤਾਲ ਚੋਂ ਨੌ ਬਰ ਨੌ ਹੋ ਕੇ ਆ ਜਾਓ। ਸਰਕਾਰੀ ਹਸਪਤਾਲਾਂ 'ਚ ਇਲਾਜ ਦੇ ਪੈਸੇ ਨਹੀਂ ਲੱਗਣਗੇ। ਇਹ ਸਾਡੀ ਸਰਕਾਰ ਦਾ ਅਗਲਾ ਫਰਜ਼ ਹੋਏਗਾ। ਸੋ ਸਤਿਕਾਰਯੋਗ ਵੀਰੋ, ਮੈਂ ਬੇਨਤੀ ਕਰਨਾ ਚਾਹੁੰਦਾ ਆ, ਆਮ ਆਦਮੀ ਵਾਲਿਆਂ ਨੇ ਬੜਾ ਜ਼ੋਰ ਲਾਇਆ, ਕਹਿੰਦੇ ਜੀ ਇੱਕ ਮੌਕਾ ਕੇਜਰੀਵਾਲ ਨੂੰ। ਜਦ ਕਿਸੇ ਨੇ ਬਾਂਹ ਨਹੀਂ ਫੜੀ, ਪੈਰ ਨਹੀਂ ਲਾਏ, ਹੁਣ ਲਿਖ ਕੇ ਲਗਾਤਾ ਇੱਕ ਕੇ ਮੌਕਾ ਕੇਜਰੀਵਾਲ ਨੂੰ ਅਤੇ ਭਗਵੰਤ ਮਾਨ ਨੂੰ। ਨੌ ਕੇਜਰੀਵਾਲ ਦਾ ਫੇਰ ਮੂਹਰੇ ਹੈ। ਬਾਹਰ ਤੇ ਰਾਜ ਕਰਨਾ ਚਾਹੁੰਦੇ ਹੈ। ਦਿੱਲੀ ਦਾ ਮੁੱਖ ਮੰਤਰੀ ਹੈ, ਹਰਿਆਣੇ ਦਾ ਰਹਿਣ ਵਾਲਾ ਹੈ। ਸਾਡੇ ਹਰਿਆਣੇ ਨਾਲ ਪਾਣੀਆਂ ਦਾ ਪੰਗਾ ਹੈ, ਚੰਡੀਗੜ੍ਹ ਦਾ ਪੰਗਾ ਹੈ, ਪੰਜਾਬੀ ਬੋਲਦੇ ਇਲਾਕਿਆਂ ਦਾ ਪੰਗਾ ਹੈ। ਔਰ ਸਾਡਾ ਜਿਹੜਾ ਕੈਂਡੀਡੇਟ ਰੱਖਿਆ ਉਹ ਬਿਲਕੁਲ ਅਨਪੜ੍ਹ ਹੈ, ਬਾਰ੍ਹਵੀਂ ਪਾਸ ਹੈ, ਕੁਝ ਵੀ ਸਾਈਨ ਕਰਾ ਲੂਗਾ ਕੇਜਰੀਵਾਲ, ਸਾਡਾ ਪਾਣੀ ਵੀ ਜਾਂਦਾ ਰਹੂਗਾ, ਚੰਡੀਗੜ੍ਹ ਦਾ ਕਲੇਮ ਖਤਮ ਹੋ ਜਾਊਗਾ, ਪੰਜਾਬੀ ਬੋਲਦੇ ਹਲਕੇ ਲੈ ਜਾਏਗਾ। ਐਫੀਡੇਵਿਟ ਦਿੱਤਾ ਹੈ ਸੁਪਰੀਮ ਕੋਰਟ ਦੇ ਵਿੱਚ ਕੇਜਰੀਵਾਲ ਨੇ ਕਿ ਐਸ ਵਾਈ ਐਲ ਨਿਕਲਣੀ ਚਾਹੀਦੀ, ਪਾਣੀ ਹਰਿਆਣੇ ਨੂੰ ਆਵੇ ਤੇ ਦਿੱਲੀ ਨੂੰ ਆਵੇ। ਸਾਡੇ ਕੋਲ ਤਾਂ ਪਹਿਲੇ ਹੀ ਪਾਣੀ ਨਹੀਂ ਹੈ, ਅਸੀਂ ਪਹਿਲੇ ਤਰਸੇ ਬੈਠੇ ਪਿਆਸੇ, ਤੇ ਇਹ ਪਾਣੀ ਲੈ ਜਾਏਗਾ ਪੰਜਾਬ ਦਾ। ਇਸ ਕਰਕੇ ਅਜਿਹੇ ਬੰਦੇ ਤੇ ਸੁਚੇਤ ਰਹਿਣ ਦੀ ਲੋੜ ਹੈ। ਦਿੱਲੀ ਦੇ ਵਿੱਚ ਪੰਜਾਬੀ ਪੜ੍ਹਾਉਣੀ ਬੰਦ ਕਰਤੀ ਇਹਨਾਂ ਨੇ, ਕਿੱਥੇ ਤੇ ਸਾਡੀ ਰਾਤ ਸਾਰ ਲਏਗਾ? ਇਹ ਬਾਹਰ ਦੇ ਲੋਕ ਹੈ, ਸਾਡੇ ਕਦੇ ਨਹੀਂ ਹੋ ਸਕਦੇ। ਪੰਜਾਬ ਪੰਜਾਬੀਆਂ ਦਾ ਹੈ, ਪੰਜਾਬੀ ਉਹ ਇੱਥੇ ਰਾਜ ਕਰੇ, ਕੇਜਰੀਵਾਲ ਬਾਹਰੋਂ ਆ ਕੇ ਕਿਉਂ ਕਰੇ? ਮੈਂ ਇੱਕ ਦਿਨ ਕਹਿਤਾ, ਮੈਂ ਕਿਹਾ ਜਿਸ ਤਰ੍ਹਾਂ ਬਾਹਰ ਤੇ ਅੰਗਰੇਜ਼ ਆਏ ਸੀ, ਚਿੱਟੇ ਅੰਗਰੇਜ਼ ਆਏ ਸੀ, ਹਿੰਦੁਸਤਾਨ ਤੇ ਕਬਜ਼ਾ ਕਰਕੇ ਰਾਜ ਕਰਨ ਲੱਗ ਗਏ, ਬੜੇ ਮੁਸ਼ਕਲ ਕੱਢੇ ਐ। ਇਹ ਦਿੱਲੀ ਤੋਂ ਕਾਲੇ ਅੰਗਰੇਜ਼ ਆ ਗਏ, ਇਹ ਹੁਣ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ। ਮੈਨੂੰ ਕਹਿੰਦਾ, ਮੈਨੂੰ ਕਾਲਾ ਕਹਿੰਦਾ। ਮੈਂ ਕਿਹਾ ਚਿੱਟਾ ਕਹਿ ਦਿੰਦੇ, ਹੈ ਤਾਂ ਅੰਗਰੇਜ਼ ਹੀ ਹੈ, ਹੈ ਤਾਂ ਬਾਹਰੋਂ ਹੀ ਆਇਆ, ਪੰਜਾਬ ਦਾ ਤਾਂ ਹੈ ਨਹੀਂ। ਮੈਂ ਸਤਿਕਾਰਯੋਗ ਵੀਰੋ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਕਿ ਝਾੜੂ ਖੜਾ ਕਰਨਾ ਕਲੇਸ਼ ਦੀ ਜੜ ਹੁੰਦੀ ਹੈ।
ਇਹ ਖੜਾ ਨਾ ਕਰ ਲਿਓ, ਪੰਜਾਬ ਦਾ ਬਹੁਤ ਬੜਾ ਨੁਕਸਾਨ ਹੋ ਜਾਣਾ ਹੈ, ਬਹੁਤ ਬੜਾ ਨੁਕਸਾਨ ਹੋ ਜਾਣਾ ਪੰਜਾਬ ਦਾ।
ਸਰਦਾਰ ਚਰਨਜੀਤ ਸਰਦਾਰ ਚਰਨਜੀਤ
ਇਹ ਨੁਕਸਾਨ ਦੀ ਫੇਰ ਭਰਪਾਈ ਨਹੀਂ ਹੋਣੀ, ਬਾਅਦ ਵਿੱਚ ਪਛਤਾਏ ਤੇ ਕੁਝ ਨਹੀਂ ਬਣਨਾ। ਇੱਕ ਸ਼ਰਾਬੀ ਆਦਮੀ, ਇੱਕ ਅਨਪੜ੍ਹ ਆਦਮੀ, ਜਿਹਨੇ ਆਪਣੇ ਪਰਿਵਾਰ ਨੂੰ ਨਹੀਂ ਰੱਖਿਆ, ਜਿਹਦੀ ਘਰ ਵਾਲੀ ਤੇ ਬੱਚੇ ਯਤੀਮ ਹੋ ਕੇ ਬਾਹਰਲੇ ਦੇਸ਼ ਚਲੇ ਗਏ, ਉਸ ਬੰਦੇ ਨੂੰ ਪੰਜਾਬ ਸੰਭਾਲਣਾ ਚਾਹੁੰਦੇ ਆ। ਪਿੱਛੇ ਜੇ ਕੱਲ ਪਰਸੋਂ ਦਾ ਰੌਲਾ ਪਾਈ ਜਾ ਰਿਹਾ ਸਟੇਜਾਂ ਪਰ, ਕਹਿੰਦਾ ਦੀ ਚੰਨੀ ਦੀ ਆਮਦਨ ਨਾ ਪ੍ਰਾਪਰਟੀ ਇੱਕ ਸੌ ਉਣਹੱਤਰ ਕਰੋੜ ਦੀ ਹੈ। ਮੈਂ ਕਿਹਾ ਯਾਰ ਮੈਨੂੰ ਵੀ ਦੱਸ ਦਿਓ ਕਿੱਥੇ ਕਿੱਥੇ ਪਿਆ ਇੱਕ ਸੌ ਉਣਹੱਤਰ ਕਰੋੜ, ਮੈਂ ਸਾਂਭ ਤਾਂ ਲਵਾਂ। ਲਿਖਿਆ ਇੱਕ ਕਰੋੜ ਸੋਲਾਂ ਲੱਖ ਰੁਪਈਆ ਕਿ ਮੇਰੀ ਪ੍ਰਾਪਰਟੀ ਹੈ, ਤੇ ਮਾਂ ਦਾ ਸ਼ੇਰ ਪੜਿਆ ਹੈ ਨਹੀਂ, ਇੱਕ ਸੌ ਉਣਹੱਤਰ ਕਰੋੜ ਪੜਨ ਲੱਗ ਗਿਆ ਉਹਨੂੰ। ਮੈਂ ਪੁੱਛਣਾ ਚਾਹੁੰਦਾ ਕਿ ਆ ਝੂਠ ਪਰ ਸਿਆਸਤ ਖੜੇਗੀ ਪੰਜਾਬ ਦੀ? ਕਿ ਅਜਿਹੇ ਝੂਠੇ ਬੰਦੇ ਰਾਜ ਕਰਨਗੇ ਜਿਹੜੇ ਝੂਠ ਬੋਲ ਕੇ ਚਾਹੁੰਦੇ ਆ? ਕਿਆ ਪਤਾ ਨਹੀਂ ਲੱਗ ਜਾਣਾ? ਮੇਰਾ ਐਫੀਡੇਵਿਟ ਪੱਤਰਕਾਰਾਂ ਨੇ ਦੇਖ ਨਹੀਂ ਲੈਣਾ ਕਿ ਮੇਰੇ ਪਾਸ ਜਾਇਦਾਦ ਕਿੰਨੀ ਹੈ? ਮੈਂ ਤਾਂ ਕਹਿੰਦਾ ਮੇਰੇ ਪਾਸ ਘਰ ਹੈ, ਘਰ ਤਾਂ ਹਰ ਕਿਸੇ ਨੂੰ ਲੋੜ ਹੈ। ਉਸ ਘਰ ਮੇਰੇ ਛੱਡ ਕੇ ਬਾਕੀ ਦੀ ਜਾਇਦਾਦ ਭਗਵੰਤ ਮਾਨ ਨੇ ਮੇਰੇ ਨਾਲ ਬਤਾ ਬਟਾ ਲਵੇ, ਆਪਣੇ ਵਾਲੀ ਮੈਨੂੰ ਦੇ ਦੇਵੇ, ਮੇਰੇ ਵਾਲੀ ਆਪ ਲੈ ਲਵੇ। ਨਾਲੇ ਨਾਲੇ ਤਾਂ ਜਿਹੜਾ ਕਹਿੰਦਾ ਮੇਰੇ ਪਾਸ ਇੱਕ ਸੌ ਉਣਹੱਤਰ ਕਰੋੜ ਆ, ਉਹ ਚਲੇ ਜਾਊਗਾ ਉਹਦੇ ਕੋਲ। ਨਾਲੇ ਜਦ ਦੇਣੇ ਪਊਗੇ ਪੱਚੀ ਕਿੱਲੇ ਆਪਣੇ ਵਾਲੇ, ਪਤਾ ਲੱਗ ਜਾਊਗਾ ਮੇਰੇ ਕੋਲ ਤਾਂ ਇੱਕ ਸਿਆੜ ਵੀ ਨਹੀਂ ਹੈ। ਸੋ ਸਤਿਕਾਰਯੋਗ ਵੀਰੋ, ਇਹ ਝੂਠ ਪਰ ਖੜੇ ਹੈ, ਝੂਠ ਦੇ ਪਲੰਦੇ ਹੈ। ਸਟੇਜ ਪਰ ਚੁਟਕਲੇ ਸੁਣਾਣੇ ਔਰ ਸਟੇਟ ਚਲਾਉਣੀ ਬਹੁਤ ਫਰਕ ਹੈ। ਸਟੇਜ ਪਰ ਚੁਟਕਲੇ ਸੁਣਾਣੇ ਸੌਖੇ ਹੈ, ਰਾਜ ਚਲਾਉਣਾ ਬੜਾ ਔਖਾ ਹੈ। ਸਟੇਜ ਪਰ ਤਾਂ ਦਾਰੂ ਪੀ ਕੇ ਵੀ ਚੜ ਜਾਂਦਾ ਇਹ, ਪਾਰਲੀਮੈਂਟ ਵਿੱਚ ਵੀ ਦਾਰੂ ਪੀ ਕੇ ਚਲੇ ਜਾਂਦਾ। ਇੱਕ ਦਿਨ ਆ ਇੱਥੇ ਦੇ ਹੀ ਹੈ ਲੁਧਿਆਣੇ ਦੇ ਖਾਲਸਾ ਜੀ, ਐਮਪੀ ਬਣੇ ਸੀ, ਨਾਲ ਦੀ ਸੀਟ ਪਰ ਬਹਿਰੇ ਦੇ ਦੇ, ਉਹਨੇ ਲਿਖ ਕੇ ਦੇਤਾ ਸਪੀਕਰ ਨੂੰ, ਕਹਿੰਦੇ ਮੇਰੇ ਨਾਲ ਭਗਵੰਤ ਮਾਨ ਬੈਠਦਾ, ਮੈਂ ਗਿਆਨੀ ਧਾਨੀ ਬੰਦਾ ਹੈ, ਸਵੇਰੇ ਸਵੇਰੇ ਸ਼ਰਾਬ ਦੀ ਹੜਵਾਰ ਮਾਰ ਰਹੀ ਹੁੰਦੀ, ਇਹਨੂੰ ਠਾਲ ਕੇ ਹੋਰ ਜਗ੍ਹਾ ਬਿਠਾਓ ਕਿਤੇ ਤੇ ਆ ਮੇਰੀ ਸੀਟ ਬਦਲ ਦਿਓ। ਇਹੋ ਜਿਹੇ ਬੰਦੇ ਪੰਜਾਬ ਪਰ ਰਾਜ ਕਰਨ ਵਾਸਤੇ ਮੂਹਰੇ ਕਰੇ, ਕਿਸ ਤਰੀਕੇ ਦਾ ਰਾਜ ਦੇ ਦਈਏ ਇਹਨਾਂ ਨੂੰ?
ਦੋਨੋਂ ਗੱਲ ਲਈ।
ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਤੁਹਾਡੇ ਪਾਸ ਕੁਲਦੀਪ ਸਿੰਘ ਵੈਦ ਆਈਏਐਸ ਬਣਿਆ, ਨੌਕਰੀ ਛੱਡ ਕੇ ਸੇਵਾ ਵਿੱਚ ਲੱਗਿਆ, ਹੋਣਹਾਰ ਬੰਦਾ ਹੈ, ਪੜ੍ਹਿਆ ਲਿਖਿਆ ਬੰਦਾ ਹੈ, ਕੰਮ ਕਰਾਉਣੇ ਆਉਂਦੇ ਹੈ। ਅਜਿਹੇ ਬੰਦੇ ਨੂੰ ਛੱਡ ਕੇ ਐਵੇਂ ਨਾ ਕਿਸੇ ਹੋਰ ਪਿੱਛੇ ਤੁਰ ਪਿਓ, ਉਹੀ ਝਾੜੂ ਖੜਾ ਕਰਕੇ ਕਿਤੇ ਕਲੇਸ਼ ਪਾ ਲਈਏ। ਲੇਕਿਨ ਇੱਕ ਗੱਲ ਇਹ ਵੀ ਦੱਸ ਦੇਣਾ,
ਜਿੰਦਾਬਾਦ।
ਜੇ ਕੁਲਦੀਪ ਸਿੰਘ ਵੈਦ ਜਿੱਤਦਾ ਹੈ, ਤਾਂ ਤੁਹਾਡੇ ਪੁੱਤਰ ਚਰਨਜੀਤ ਚੰਨੀ ਨੇ ਬਣਨਾ ਮੁੱਖ ਮੰਤਰੀ। ਜੇ ਜਿੱਤੇ ਅਕਾਲੀ ਦਲ ਵਾਲੇ, ਤਾਂ ਉਹੀ ਸੁਖਬੀਰ ਬਾਦਲ ਬਣੇਗਾ, ਜਿਹਦੀਆਂ ਬੱਸਾਂ ਨੇ ਧੂ ਧੂ ਕੇ ਸਾਡੇ ਲੋਕਾਂ ਨੂੰ ਮਾਰਿਆ ਹੈ, ਕੁਚਲ ਕੁਚਲ ਕੇ, ਜਿਹਦੀਆਂ ਬੱਸਾਂ ਵਿੱਚ ਕੁੜੀਆਂ ਦੇ ਰੇਪ ਹੋਏ ਹੈ, ਜਿਹਨੇ ਡੇਢ ਹਜ਼ਾਰ ਬੱਸਾਂ ਆਪਣੀਆਂ ਪਾ ਲੀਆਂ, ਗਰੀਬ ਦੇ ਬੱਚੇ ਦਾ ਕੁਛ ਨਹੀਂ, ਜਿਹਨੇ ਹੋਟਲ ਬਣਾ ਲਏ, ਜਿਹਨੇ ਪੰਜਾਬ ਨੂੰ ਲੁੱਟ ਲੁੱਟ ਕੇ ਆਪਣਾ ਪੇਟ ਬੜਾ ਕਰ ਲਿਆ। ਇੱਕ ਤਾਂ ਰੀਸ ਕਰਨ ਲੱਗ ਜਾਂਦਾ ਕਈ ਵਾਰ। ਮੈਂ ਆਪਣਾ ਪ੍ਰਗਟ ਸਿੰਘ ਨਾਲ ਕਿਧਰ ਹਾਕੀ ਖੇਲਣ ਲੱਗ ਗਿਆ। ਮੈਂ ਤਾਂ ਬਚਪਨ ਤੇ ਖੇਲਣ ਦਾ ਸ਼ੌਕ ਹੈ, ਕਾਲਜ ਵਿੱਚ ਵੀ ਖੇਡਦਾ ਰਿਹਾ, ਯੂਨੀਵਰਸਿਟੀ 'ਚ ਵੀ ਤਿੰਨ ਵਾਰ ਗੋਲਡ ਮੈਡਲ ਜਿੱਤੇ ਹੈ ਹੈਂਡਬਾਲ ਦੇ ਵਿੱਚ। ਮੈਂ ਗੋਲਕੀਪਰ ਖੜ ਗਿਆ, ਉਹਨੇ ਗੋਲ ਮਾਰੇ, ਕੁਝ ਰੁਕ ਗਏ, ਕੁਝ ਲੰਘ ਗਏ। ਰੀਸ ਨੂੰ ਇੱਕ ਦਿਨ ਸੁਖਬੀਰ ਬਾਦਲ ਵੀ ਲੱਗ ਗਿਆ ਖੇਲਣ ਫੁੱਟਬਾਲ। ਨਾ ਐ ਪਤਾ ਲੱਗੇ ਫੁੱਟਬਾਲ ਕਿਹੜੀ ਹੈ, ਨਾ ਐ ਪਤਾ ਲੱਗੇ ਵੀ ਸੁਖਬੀਰ ਬਾਦਲ ਕਿਹੜਾ ਹੈ। ਇਹਨੇ ਲੁੱਟ ਲੁੱਟ ਕੇ ਪੰਜਾਬ ਨੂੰ ਢਿੱਡ ਬੜਾ ਕਰਿਆ ਹੋਇਆ ਹੈ। ਭਰ ਲਿਆ ਢਿੱਡ ਇਹਨਾਂ ਨੇ ਆਪਣਾ ਤੇ ਪੰਜਾਬ ਦੇ ਨੌਜਵਾਨੀ ਨੂੰ ਰੋਲਤਾ ਨਸ਼ਿਆਂ ਦੇ ਵਿੱਚ। ਤਾਂ ਹੀ ਤਾਂ ਹੁਣ ਆ ਜਿਹੜਾ ਮਜੀਠੀਆ ਹੈ, ਪਰਚਾ ਕਰਿਆ ਇਹਦੇ ਤੇ, ਜਿਹੜਾ ਇਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਗਾਲਿਆ, ਜਿਹੜਾ ਇਹਨਾਂ ਨੇ ਮਾਵਾਂ ਦੀਆਂ ਕੁੱਖਾਂ ਗਾਲੀਆਂ, ਜਿਹੜਾ ਘਰ ਘਰ ਦੇ ਵਿੱਚ ਨਸ਼ਾ ਫੈਲਾਇਆ ਹੈ, ਉਹਦਾ ਪਰਚਾ ਸ- ਕਰਿਆ ਮਜੀਠੀਏ ਤੇ। ਔਰ ਨਾ ਜ਼ਿਲ੍ਹੇ ਦੀ ਅਦਾਲਤ ਨੇ ਜ਼ਮਾਨਤ ਦਿੱਤੀ, ਨਾ ਹਾਈ ਕੋਰਟ ਨੇ ਜ਼ਮਾਨਤ ਦਿੱਤੀ, ਨਾ ਹੀ ਅਮਾਨ ਜ਼ਮਾਨਤ ਦਿੱਤੀ ਸੁਪਰੀਮ ਕੋਰਟ ਨੇ। ਸੁਪਰੀਮ ਕੋਰਟ ਨੇ ਵੀ ਪਰਚਾ ਮੰਗ- ਮੰਨ ਲਿਆ। ਸਿਰਫ ਇਹਨੂੰ ਅਗਲੇ ਦਸ ਦਿਨ ਹੈ ਚੋਣ ਲੜਨ ਵਾਸਤੇ, ਉਸ ਤੋਂ ਬਾਅਦ ਪੇਸ਼ ਹੋਣਾ ਪੈਣਾ, ਅਰੈਸਟ ਹੋਣਾ ਪੈਣਾ ਹੈ। ਔਰ ਇੱਕ ਇੱਕ ਉਸ ਨੌਜਵਾਨ ਜਿਹਨੂੰ ਇਹਨਾਂ ਨੇ ਨਸ਼ਿਆਂ ਦੀਆਂ ਓਵਰਡੋਜ਼ ਦੇ ਦੇ ਕੇ ਮਾਰਿਆ ਹੈ, ਉਹਨਾਂ ਦਾ ਹਿਸਾਬ ਦੇਣਾ ਪੈਣਾ ਪੰਜਾਬ ਦੇ ਲੋਕਾਂ ਨੂੰ। ਇਹਨਾਂ ਨੇ ਪੰਜਾਬ ਦਾ ਜਵਾਨੀ ਗਾਲੀ ਹੈ, ਪੰਜਾਬ ਨੂੰ ਲੁੱਟਿਆ ਕੁੱਟਿਆ ਹੈ ਅਕਾਲੀਆਂ ਨੇ। ਅਕਾਲੀ ਦਲ ਕੋਈ ਮਾੜੀ ਪਾਰਟੀ ਨਹੀਂ ਹੈ, ਬੜੀ ਅੱਛੀ ਪਾਰਟੀ ਹੈ, ਲੇਕਿਨ ਜਦ ਤੇ ਸੁਖਬੀਰ ਬਾਦਲ ਔਰ ਮਜੀਠੀਆ ਆ ਗਏ, ਇਹਨਾਂ ਨੇ ਅਕਾਲੀ ਦਲ ਦੀ ਬਰਬਾਦੀ ਵੱਲ ਨੂੰ ਤੋਰਤਾ ਅਕਾਲੀ ਦਲ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਤਿਕਾਰਯੋਗ ਵੀਰੋ, ਅੱਜ ਇੱਕ ਯੁੱਗ ਦਾ ਪਰਿਵਰਤਨ ਹੋ ਰਿਹਾ ਹੈ। ਅੱਜ ਮਹਾਰਾਜਿਆਂ ਦੇ ਘਰਾਂ ਤੋਂ ਗੱਡੀਆਂ ਨਿਕਲ ਕੇ ਗਰੀਬਾਂ ਦੇ ਘਰਾਂ ਵੱਲ ਨੂੰ ਤੁਰੀਆਂ ਮੁੱਖ ਮੰਤਰੀ ਵਾਲੀਆਂ। ਇਸ ਯੁੱਗ ਦੇ ਪਰਿਵਰਤਨ ਦਾ ਸਵਾਗਤ ਕਰੋ, ਤਕੜੇ ਹੋ ਜਾਓ, ਇਕੱਠੇ ਹੋ, ਇਕੱਠੇ ਹੋ ਕੇ ਇੱਕ ਤਰਫਾ ਵੋਟਾਂ ਪਾਓ, ਤਾਂ ਕਿ ਪੰਜਾਬ ਦੇ ਵਿੱਚ ਆਮ ਲੋਕਾਂ ਦਾ, ਆਮ ਗਰੀਬਾਂ ਦਾ, ਮਿਡਲ ਕਲਾਸ ਦੇ ਲੋਕਾਂ ਦਾ, ਦੁਕਾਨਦਾਰਾਂ ਦਾ ਤੇ ਆਮ ਕਿਸਾਨ ਦਾ ਰਾਜ ਆਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।